ਪਹਿਲਾਂ ਮੈਂ ਮੋਟੇ ਮੋਟੇ ਸੂਟ ਤੇ ਕੱਢ ਫੁੱਲਾਂ ਵਾਲੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਸਭ ਵਧੀਆ ਠੀਕ ਠਾਕ? ਤੇ ਮੈਂ ਸੂਟ ਵੇਖ ਲਈਏ, ਲੈ ਕੇ ਤੇ ਦੇਣੇ ਨਹੀਂ ਸਾਬੀ ਨੇ, ਆਪ ਹੀ ਧੱਕੇਸ਼ਾਹੀ ਕਰਨੀ ਪੈਂਦੀ ਹੈ ਨਾ ਭਈ।
ਹਾਂ, ਸੁਣ ਲਾ।
ਆਓ ਇੱਧਰ ਕਿਉਂ ਹੁਣ ਸੂਟ ਸੂਟ ਕੱਢ ਕੱਢ ਵੇਖਣ ਨੇ।
ਹੁਣ ਲੈ ਦੀ ਵਿਚਾਰੀ ਨੂੰ, ਐਵੇਂ ਹੀ ਕਰਾਉਣਾ ਇਹਨਾਂ ਗੱਲਾਂ।
ਕੋਈ ਆਵੇ ਕਿੰਨਾ ਪਿਆਰਾ ਸੂਟ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ, ਠੀਕ ਠਾਕ ਹੋ?
ਹਮ।
ਉਮੀਦ ਕਰਦੇ ਹਾਂ ਕਿ ਤੁਸੀਂ ਠੀਕ ਹੀ ਹੋਵੋਗੇ। ਸਾਡਾ ਮੇਨ ਮਾਈ ਡਾਇਲੋਗ।
ਆਹੋ, ਆਜੋ ਇੱਧਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਜੀ, ਠੀਕ ਠਾਕ ਹੋ?
ਕੋਈ ਆਹ ਸੂਟ ਕੱਢਿਓ, ਆਵੇ ਕਿੱਡਾ ਵਧੀਆ। ਹਮ।
ਤੇ ਅੱਜ ਆਪਾਂ ਆਏ ਸੀ, ਵੈਸੇ ਕੱਲ ਸ਼ਾਮ ਦੇ ਆਏ ਸੀ ਭੂਈ ਕੋਲ, ਤੇ ਹੁਣ ਸਵੇਰੇ ਆਪਾਂ ਜਾਣ ਲੱਗੇ ਤੇ ਸੋਚਿਆ ਚਲੋ ਵਲੌਗ ਬਣਾ ਲੈਨੇ ਆ, ਫੇਰ ਹੀ
ਭੂਈ ਕੋਲ ਕੀ ਕਹਿੰਦੇ? ਆਹ ਵਾਲਾ। ਹੂੰ। ਫੇਰ ਹੀ ਜਾਂਦੇ ਆ।
ਫੇਰ ਹੀ ਜਾਂਦੇ ਆ।
ਜਾਂਦੇ ਆ।
ਆਵੇ ਕਲਰ ਕਿੰਨਾ ਪਿਆਰਾ
ਤੇ ਆਪਾਂ ਆ ਗਏ ਭੂਆ ਦੀ ਦੁਕਾਨ ਤੇ,
ਨਾ ਭੂਈ।
ਸ਼ਾਪ ਤੇ, ਤੇ ਸੁੱਖ ਹੋ ਗਈ ਆ ਸੂਟਾਂ ਦੇ ਦੁਆਲੇ।
ਹੂੰ, ਆ ਸਾਰੇ ਕਲਰ ਸੋਹਣੇ ਆ ਵੇ।
ਮੈਂ ਕਿਹਾ ਵੇਖ ਲਈਏ ਚੱਲ, ਲੈ ਕੇ ਤੇ ਦੇਣਾ ਨਹੀਂ।
ਫੇਰ ਲਈ ਲੈ ਕੇ ਤੇ ਦੇਣਾ ਨਹੀਂ, ਖਲਾਰਾ ਨੀ ਪਾ ਕੇ ਜਾਣਾ, ਚੁੱਕਣਾ ਵੀ ਆ।
ਮੈਂ ਜਾਣ ਕੇ ਬਦਨਾਮ ਹੋਇਆ ਵਾਂ, ਲੈ ਕੇ ਨਹੀਂ ਦੇਣਾ।
ਹਾਂ
ਭੂਆ ਏਦਾਂ ਕਹੂੰਗੀ ਤੇ ਸੂਟ ਮਿਲੂਗਾ? ਜੇ ਮੈਂ ਕਹੂੰਗੀ ਆ ਵੀ ਲੈ ਦੇਣਾ ਸਾਬੀ ਨੇ ਆ ਵੀ, ਫੇਰ ਤੇ ਬੰਦਾ ਮੱਛਰ ਜਾਂਦਾ, ਫਿਰ ਕਿੱਥੇ ਲੈ ਕੇ ਦਿੰਦਾ?
ਹਾਂ, ਕਢਾਈ ਵਾਲਾ ਇੱਧਰ ਸਾਰੇ ਹੀ। ਹੂੰ ਹੂੰ
ਜੇ ਮੈਂ ਏਦਾਂ ਕਹੀ ਜਾਊਂਗੀ ਇਹਨੇ ਕਿੱਥੇ ਲੈ ਕੇ ਦੇਣੇ, ਇਹਨੇ ਕਿੱਥੇ ਲੈ ਕੇ ਦੇਣੇ, ਫਿਰ ਬੰਦੇ ਦਾ ਭੂਈ ਆ ਵੇ ਕਿੰਨਾ ਪਿਆਰਾ।
ਹੂੰ, ਮੈਂ ਕਹਿ ਤਾਂ ਡਈ ਤੈਨੂੰ।
ਆਹ ਆਹ ਵੇ ਕਿੰਨਾ ਪਿਆਰਾ ਸਾਬੀ, ਸੋਹਣਾ ਲੱਗਾ ਵਾ।
ਹੂੰ
ਇਹਦਾ ਕੀ ਪ੍ਰਾਈਸ ਆ? ਛੇ ਸੌ ਤੇ ਪੰਜਾਹ ਰੁਪਏ।
ਹਾਂ, ਇਹਦੇ ਵਿੱਚ ਹੋਰ ਹੋਣੇ ਆ, ਕੱਪੜਾ ਬਹੁਤ ਵਧੀਆ ਹੈ।
ਆਹੋ, ਕੱਪੜਾ ਬਹੁਤ ਸੋਹਣਾ।
ਆ ਵੇਖੋ ਇਹਦੇ ਵਿੱਚ ਕਲਰ।
ਹਾਂ,
ਭੂਆ ਦੁਕਾਨ ਦੀ ਸੈਟਿੰਗ ਬਦਲਦੀ ਰਹਿੰਦੀ ਹੈ।
ਨਹੀਂ, ਹੁਣ ਤਾਂ ਕਾਫੀ ਟਾਈਮ ਹੋ ਗਿਆ ਨਹੀਂ ਬਦਲੀ।
ਆਪਾਂ ਆਏ ਕਿੰਨੇ ਟਾਈਮ ਚਿਰ ਬਾਅਦ ਵਾ ਨਾ।
ਤੁਸੀਂ ਟਾਈਮ ਬਾਅਦ ਆਏ ਹੋ ਨਾ, ਤਾਂ ਕਰਕੇ ਬਦਲਣੀ ਤੁਹਾਨੂੰ।
ਹਾਂ, ਵਾਕਿਆ ਆਹ ਕਲਰ ਵੇ ਕਿੰਨੇ ਪਿਆਰੇ।
ਆ ਵੀ ਹੈਗਾ, ਪਰ ਇਹ ਥੋੜਾ ਬਜ਼ੁਰਗਾਂ ਵਾਲਾ ਆ ਜਾਂਦਾ।
ਹੂੰ, ਇਹ ਬੀਬੀ ਮੀਤੋ ਵਾਲਾ।
ਮੰਮੀ ਲੈ ਕੇ ਗਈ ਇਹਦੇ ਨਾਲ ਦਾ।
ਅੱਜ ਹੁਣ ਤੁਹਾਨੂੰ ਦਿਖਾ ਲਈਏ ਕੀ ਕੀ ਮਿਲਦਾ ਵਾ।
ਹਾਂ ਹਾਂ।
ਆਹੋ।
ਆਹ ਆ ਸਾਰੇ ਸੂਟ,
ਹੂੰ,
ਹੂੰ
ਠੀਕ ਆ, ਤੇ ਆ ਹੈਗੇ ਬੱਚਿਆਂ ਦੇ ਸਾਰੇ ਕੱਪੜੇ।
ਉਹ ਬੱਚਿਆਂ ਦੇ।
ਹੂੰ।
ਇੱਧਰ ਰੱਖੇ ਆ ਪਰਸ, ਤੇ ਆ ਹੈਗੇ ਆ ਸੂਟਾਂ ਦਾ ਜਿਹੜਾ ਉਹ ਹਾਰਡਵੇਅਰ, ਹਾਰਡਵੇਅਰ ਹੁੰਦਾ ਵਾ,
ਹੁਣ ਨਹੀਂ ਡਿਆ। ਕੀ ਹਾਰਡਵੇਅਰ?
ਹਾਰਡਵੇਅਰ ਹਾਰਡਵੇਅਰ ਕੰਪਿਊਟਰ ਦਾ।
ਹਾਰਡਵੇਅਰ ਹੀ ਹੁੰਦਾ ਵਾ ਸੂਟਾਂ ਦਾ।
ਕਾਸਮੈਟਿਕ। ਅੱਛਾ ਅੱਛਾ।
ਸੂਟਾਂ ਦਾ ਕਦੋਂ ਹਾਰਡਵੇਅਰ ਤੇ ਪਰਾਂਦੇ ਪਰੁੰਦੇ ਆ, ਪਰਾਂਦੇ ਆ,
ਅੱਛਾ, ਇਹ ਪਰਾਂਦੇ ਆ ਭਾਈ, ਓਕੇ।
ਆਹੋ।
ਸੈੱਟ ਵਾ।
ਮੈਂ ਕਿਹਾ ਖਰੇ ਉਹ ਲਟਕਣ ਲੁਟਕਣ ਜੇ ਜਿਹੜੇ ਹੁੰਦੇ ਉਹ ਆ।
ਨਹੀਂ ਨਹੀਂ ਨਹੀਂ।
ਨਹੀਂ ਨਹੀਂ, ਪਰਾਂਦੇ ਆ, ਸੈੱਟ ਵਾ।
ਓਕੇ, ਆਹ ਲੂੰਡਿਆਂ ਤੇ ਲਾਉਣ ਵਾਲੇ।
ਆਹੋ ਕੰਜਰ।
ਹਾਂ, ਲੈ ਦੇ ਇੱਕ ਲੁੰਡੇ ਤੇ ਲਾਉਣ ਨੂੰ।
ਇੱਧਰ ਹੁਣ ਜਦੋਂ
ਆਹੋ।
ਹੂੰ।
ਆਊਗੀ, ਜਦੋਂ ਆਊਗਾ ਸਿਆਲ, ਫੇਰ ਉਹਨਾਂ ਦੀ ਬਾਹਰ ਆਣੀ ਆ।
ਆ ਗਿਆ।
ਉੱਨ ਦੀ ਸਦਾਬਹਾਰ ਰਹਿੰਦੀ ਹੈ।
ਫੁਲਕਾਰੀਆਂ ਫੁਲਕਾਰੀਆਂ ਤੇ ਸੂਟ ਨਾਲ ਕੁੱਕੜ ਵੱਢ
ਹੂੰ। ਫਤਿਹ ਆ ਚਾਕੂ ਮੰਗਦਾ ਹੁੰਦਾ ਸੱਚ ਵਾਟਰਮੈਲਨ ਕੱਟਣ ਨੂੰ।
ਤੇ ਓ ਮਾਈ ਗੋਡ ਭੂਆ, ਬਾਕੀ ਤੇ ਹੋਰ ਤੇ ਪਤਾ ਨਹੀਂ, ਤੇ ਆਹ ਵੇਖ ਲਓ
ਅੱਛਾ, ਫਤਿਹ ਸਿੰਘ ਲੈ ਆਇਆ। ਇਹ ਕਿੱਥੋਂ ਲੈ ਆਇਆ ਕੱਢ ਕੇ?
ਕਾਈਟ।
ਗੁਰਮਨ ਦੇ ਹੋਣੇ ਆ। ਹਾਂ ਵੇ, ਕਿੱਥੋਂ ਲਾ ਕੇ ਲੈ ਆਈ?
ਉਹ ਉਥੋਂ ਮਿਲੀ
ਉੱਪਰੋਂ ਫਤਿਹ।
ਆਹੋ, ਦੱਸਦਾ ਵਾ।
ਅੱਛਾ ਚੱਲ ਦੱਸ ਕਿੱਥੋਂ ਵੇਖੋ ਇਹ।
ਪਤਾ ਆਈ ਤੇ ਇੱਥੇ ਵੀ।
ਇਹ ਹਾਂ, ਅੱਛਾ, ਇੱਥੋਂ ਮਿਲੀ, ਠੀਕ ਆ।
ਹੂੰ।
ਇੱਧਰ ਪਿਆ ਵਾ ਸਮਾਨ, ਡਿਨਰ ਸੈੱਟ ਨਹੀਂ ਆ ਹੈਗਾ ਵਾ ਪਾਣੀ ਵਾਲਾ, ਜਿਹਨੂੰ ਕਹਿੰਦੇ ਆਪਾਂ ਵਾਟਰ ਕੂਲਰ, ਭਾਂਡੇ ਤੇ ਕੱਪ ਗਲਾਸੀਆਂ, ਚਾਦਰਾਂ, ਕੰਬਲ ਵਗੈਰਾ ਇੱਧਰ, ਤੇ ਆ ਪੋਚੇ, ਇੱਧਰ ਆ ਗਾਗਰਾਂ ਜਾਗੋ ਵਾਲੀਆਂ, ਆ ਰਸੋਈ ਦਾ ਸਮਾਨ, ਬੱਚਿਆਂ ਦੀਆਂ ਵਾਟਰ ਬੋਤਲਾਂ ਤੇ ਹੋਰ ਆ ਓਵਨ ਦੇ ਵਿੱਚ ਰੱਖਣ ਵਾਲਾ ਹੈਂਡਲ ਜਿਹਾ। ਫਿਰ ਬਾਕੀ ਇੱਧਰ ਸਮਾਨ ਹੈਗਾ ਵਾ, ਡੱਬੇ ਵਗੈਰਾ,
ਕੋਈ ਦੀ ਦੁਕਾਨ ਤੇ ਸਾਰੇ ਜਾਣੇ ਆਇਆ ਕਰੋ।
ਡਿਨਰ ਸੈੱਟ ਹੈਂ,
ਕੋਈ ਦੀ ਦੁਕਾਨ ਤੇ ਸਾਰੇ ਜਾਣੇ ਆਇਆ ਕਰੋ ਤੁਸੀਂ।
ਠੀਕ ਆ। ਤੇ ਟਰੇਆਂ, ਇਹ ਸਮਾਨ
ਕੋਈ ਕੋਲ ਬੜੇ ਬੜੇ ਸੋਹਣੇ ਸੂਟ ਹੈਗੇ ਸੀ,
ਠੀਕ ਆ।
ਹੋਰ ਕੀ ਆ?
ਲੈ ਲੈਣ ਆਇਓ।
ਲੈਣਾ
ਹੋਰ ਕੀ ਆ?
ਲੈਣਾ
ਹੁਣ ਉਹ ਪਰਸ ਮੰਮਾ ਵਾਸਤੇ। ਹਾਂ, ਪਰਸ ਫੜਾਓ, ਦਿਖਾਓ ਵੀ ਕਿੰਨੇ ਕਿੰਨੇ ਸੋਹਣੇ।
ਇਹ ਆ ਵੇ।
ਇੱਕ ਇਹ ਵਾਲਾ ਵਾ।
ਆਇਓ, ਇੱਕ ਇਹ ਵਾਲਾ, ਇੱਕ ਆਹ ਵਾਲਾ।
ਹੂੰ ਹੂੰ
ਕੋਈ ਹੁਣ ਆਹੀ ਚੱਲਦੀ ਚੀਜ਼ਾਂ ਹਨਾ।
ਹਾਂ, ਹੂੰ ਹੂੰ
ਨਵ ਨੇ ਵੀ ਜਿੰਨੇ ਲਏ ਨਾ ਪਰਸ, ਏਦਾਂ ਦੇ ਹੀ ਲਏ,
ਦਾ
ਹੂੰ
ਨਿੱਕੇ ਨਿੱਕੇ ਜਿਹੇ।
ਦਸ ਰੁਪਏ ਤੱਕ ਕੀ ਪਤੰਗ ਬੜੀ।
ਸੋਹਣੇ ਲੱਗਦੇ ਨਾ। ਵੱਡੇ ਫੜਨ ਨੂੰ ਦਿਲ ਹੀ ਨਹੀਂ ਕਰਦਾ ਹੁਣ।
ਆਹੋ, ਉਹੀ ਕਿਹਾ, ਨਿੱਕੇ ਨਿੱਕੇ ਚੱਲਦੇ ਸੋਹਣੇ।
ਉੱਪਰ ਟੰਗੀ ਗਈ, ਕੋਈ ਨਹੀਂ ਲਾ ਲੈਨੇ ਆ।
ਅੱਜ ਕਰਦੇ ਸੈਟਿੰਗ ਹੁਣ ਇਹਨਾਂ ਦੀ,
ਹੈਂ,
ਸੈਟਿੰਗ ਕਰੋ ਭੂਆ, ਨਹੀਂ ਤੇ ਇੱਥੇ ਇੱਕ ਰੈਕ ਜਿਹਾ ਲਵਾ ਲਓ ਇੱਧਰਲੀ ਸਾਈਡ।
ਅੱਜ ਕਰਦੇ ਸੈਟਿੰਗ। ਹੂੰ ਹੂੰ ਹੂੰ
ਹਾਂ, ਆ ਵੀ ਕਿੰਨੇ ਕਿੰਨੇ ਸੋਹਣੇ। ਮੈਂ ਵੀ ਬਲੈਕ ਕਲਰ
ਸਗੋਂ ਭੂਆ ਉੱਨ ਚੁੱਕ ਕੇ ਤੇ ਉਹਦੀ ਸਾਈਡ ਤੇ ਆ ਬੱਚਿਆਂ ਦਾ ਲਾਓ।
ਉਧਰ ਹਾਂ, ਉਧਰ ਕਰਦੇ ਆ।
ਸੈਟਿੰਗ ਆਇਆ ਨਾ ਸਮਾਨ ਕਰਨ ਵਾਲਾ।
ਹੂੰ
ਫਤਿਹ ਵੇਖ
ਪੈਸੇ ਨਹੀਂ ਕੱਢਣੇ ਵਿੱਚੋਂ, ਛੇਤਰ ਬੜੇ ਮਾਰਨੇ ਮੈਂ।
ਆ ਤੇਰੀ ਕਾਈਟ
ਚੋਰ ਆ ਗਿਆ ਜੀ, ਚੋਰ।
ਠੀਕ ਹੈ।
ਸੂਟ ਸੋਹਣਾ।
ਆਂਦਾ ਛੋਟਾ ਚੋਰ ਤੇ ਵੱਡਾ ਚੋਰ।
ਤੇ ਐਡ ਆ ਪਾਪਾ ਨਾਲ ਗੱਲ ਕਰ, ਦੱਸ ਉਹ ਦੱਸ ਸਾਰਿਆਂ ਨੂੰ, ਸਾਰਿਆਂ ਨੂੰ ਦੱਸ ਕੀ ਕੀ ਆ।
ਉਧਰ ਗੱਲ ਕਰੋ, ਉਧਰ ਸਾਰਿਆਂ ਨੂੰ ਦੱਸੋ ਕਿ ਕੀ ਲੈਣ ਆਓ, ਦੱਸੋ ਕਿ ਸੂਟ ਲੈਣ ਆਓ
ਕੀ ਲੈਣਾ ਉਹਦੀ? ਸੂਟ ਲੈਣਾ ਉਹਦੀ।
ਹੋ ਹੋਰ
ਸਾਰੇ ਜਾਣੇ, ਸੋਹਣੇ ਸੋਹਣੇ ਸੂਟ।
ਸੂਟ ਇਹ ਵਾਲਾ ਸੂਟ, ਹੂੰ, ਇਹ ਵਾਲਾ ਵੀ,
ਹੋਰ ਇਹ ਵਾਲਾ ਜਿਹੜਾ ਮੈਂ ਆਖਣ ਡਈ, ਇਹ ਵਾਲਾ
ਇਹ ਵਾਲਾ ਸੋਹਣਾ ਸੂਟ ਆ
ਇਹ ਵਾਲਾ ਵੀ, ਇਹ ਵਾਲਾ।
ਇਹ
ਤੇਰਾ, ਤੇਰੀ ਵੀ ਪਸੰਦ ਤੇ ਤੇਰੀ ਮੰਮੀ ਦੀ ਵੀ ਹੈ ਨਾ।
ਹਾਂ, ਸੇਮ ਹੀ।
ਹੂੰ
ਠੀਕ ਆ।
ਛੋਟੇ ਬੱਚਿਆਂ ਦੀ ਵੀ ਹੋਵੇ ਫਤਿਹ ਫਿਰ ਫਰਾਕਾਂ। ਫਤਿਹ ਆ ਵੇਖੋ, ਆ ਵੇਖੋ,
ਹੂੰ ਕਾਕਾ, ਇਹ ਚੁੱਕੀ ਲੈਣਾ ਵੇ।
ਤੇਰਾ ਫਰਾਕਾਂ ਵੱਲ ਜ਼ਿਆਦਾ ਧਿਆਨ ਨਹੀਂ।
ਚੁਟਕੀ ਲਈ ਲੈ ਲਾਂਗੇ ਕਿ ਚੁਟਕੀ ਲਈ ਹੁਣੇ ਲੈ ਲਓ ਆਂਦਾ।
ਹੂੰ ਲੈ ਨਹੀਂ,
ਅੱਛਾ,
ਹਾਂ, ਚੁਟਕੀ ਲਈ ਹੁਣੇ ਲੈ ਲਓ।
ਕਿੰਨੀ ਸੋਹਣੀ ਆ।
ਹਾਂ,
ਕਿੰਨੀ ਸੋਹਣੀ ਹੈ ਨਾ,
ਹੂੰ ਇਹਦੇ ਕਿੱਥੇ ਫੁੱਲ ਵੀ ਆ ਬਲੈਕ ਵਾਲਾ।
ਫੁੱਲ ਵੀ ਵੇਖ ਕਿੱਡੀ ਸੋਹਣੀ ਲੱਗਣ ਡਈ। ਕੋਈ ਪਹਿਲਾਂ ਕੁੜੀਆਂ ਦੀ ਕਿੰਨੀਆਂ ਵੈਰਾਈਟੀਆਂ ਹੁੰਦੀਆਂ, ਮੁੰਡਿਆਂ ਵਿਚਾਰਿਆਂ ਦੀ ਉਹੀ ਲੈ ਦੇ ਕੇ ਆਹੀ ਨਿੱਕਰ ਸੂਟ,
ਮੁੰਡੇ ਵਿਚਾਰਿਆਂ ਦੇ ਇੱਕੋ ਹੀ।
ਹਾਂ, ਜਾਂ ਪੈਂਟ ਕੋਟ ਬਸ।
ਪੈਂਟ ਕੋਟ ਬਸ
ਪੈਂਟ ਕੋਟ ਮੈਨੂੰ ਪਸੰਦ ਲੱਗਦੇ ਆ।
ਪਸੰਦ ਲੱਗਦੇ। ਤੇ ਆਹ ਵਾਲੇ ਛੁੱਟੂ
ਇਹ ਚੁੱਕੀ ਬੜੇ ਸੋਹਣੇ ਲੱਗੇ ਮੈਨੂੰ ਵੀ, ਆਪਣੇ ਮੇਰੇ ਪੈਂਟ ਕੋਟ ਬੜੇ ਸੋਹਣੇ ਲੱਗੇ ਸੀ ਜਦੋਂ ਆਪਾਂ ਲਈ ਸੀ।
ਠੀਕ ਹੈ ਚੁਟਕੀ ਵਾਸਤੇ ਜਦੋਂ ਤੁਸੀਂ ਲਏ ਸੀ।
ਹੂੰ ਹੂੰ ਹੂੰ
ਠੀਕ ਹੈ। ਵਾਕਿਆ ਨਿਆਣੇ ਕੁੜੀਆਂ ਦੀ ਜਿੰਨੀ ਮਰਜ਼ੀ ਵੈਰਾਈਟੀ ਲੈ ਆਓ, ਵੱਖੋ ਵੱਖਰੀ।
ਹੂੰ ਹੂੰ ਹੂੰ
ਇੱਕ ਆਵੇ ਆ ਵੀ ਵੇਖੀ ਕੁੜੀ ਦੇ ਹੀ ਨਾ ਆਵੇ
ਹਾਂ, ਬਹੁਤ ਸੋਹਣਾ।
ਆਵੇ ਨਾਲ
ਇਹ ਉੱਪਰੋਂ ਦੀ
ਵੇਖ ਲਓ।
ਅੱਜ ਨਾ ਬੜੀ ਹਵਾ ਹੁੰਦੀ, ਬਾਹਰ
ਸਰਾਰਾ ਸੂਟ ਜਿਹਨੂੰ ਕਹਿੰਦੇ।
ਸਰਾਰਾ ਸੂਟ ਆਹ ਸੂਟ ਪਾ ਕੇ ਸ਼ਰੱਗ ਜਾ ਉੱਤੇ ਵੇ।
ਬਾਰਿਸ਼ ਵੀ ਹੁੰਦੀ। ਓਹ ਯਾਰ,
ਹੂੰ
ਫਤਿਹ, ਇੱਕ ਮਿੰਟ ਪੁੱਤ।
ਤੰਗ
ਸ਼ਰਾਰਾ।
ਫਤਿਹ, ਆ ਵੇਖੋ ਸੂਟ।
ਇਹ ਵਾਲਾ ਵੀ ਚੁਟਕੀ ਸੋਹਣਾ ਲੱਗਾ।
ਇਹ ਵੀ ਲੈ ਲਈਏ ਚੁਟਕੀ ਲਈ।
ਹੂੰ।
ਸਾਰੇ ਆਪਾਂ ਚੁਟਕੀ ਲਈ ਲੈ ਹੀ ਜਾਂਦੇ ਆ ਹੁਣੇ ਹੈਂ। ਸੋਹਣੇ ਆ ਨਾ ਸੂਟ? ਕੁੜੀਆਂ ਨੂੰ ਇਹੋ ਜਿਹੇ ਪਾਏ ਸੋਹਣੇ ਲੱਗਦੇ ਹਨਾ ਬਈ।
ਹੂੰ
ਹੂੰ, ਇਦਾਂ ਦੀ ਵੈਰਾਈਟੀ ਬਹੁਤ ਜ਼ਿਆਦਾ ਹੀ ਆਈ ਹੁਣ ਸਰਦੀਆਂ ਵਿੱਚ ਹਾਂ।
ਹੈਂ। ਵਾਧੂ ਇਹੋ ਹੀ ਚੀਜ਼ਾਂ ਸੋਹਣੀਆਂ ਲੱਗਦੀਆਂ ਪਾਈਆਂ। ਆਹ ਵੇਖ ਤੂੰ ਕਿੰਨੇ ਕੁਛ ਵਾ।
ਇਹ ਪਤੰਗ ਬੜੀ ਉਡਾ ਰਹੀ ਆ।
ਲੈ ਇੱਕ ਹੋਰ ਆ ਗਈ ਫਤਿਹ, ਆ ਵੀ ਵੇਖ।
ਕੀ ਇਹ ਵੀ ਸੋਹਣਾ ਲੱਗਣ ਡਿਆ, ਪਿੰਕ ਪਿੰਕ ਫਰੋਣਾ ਦੇ।
ਇਹ ਪਿੰਕ ਥੋੜੀ, ਇਹ ਤੇ ਜੈਲੋ ਜੇ।
ਜੈਲੋ ਜੈਲੋ।
ਹਾਂ, ਇਹ ਵਾਲੇ ਸੋਹਣੇ ਲੱਗਣ ਦੇ।
ਇਹ ਵੀ ਸੋਹਣੇ ਲੱਗਣ ਡੇ ਆ। ਤੇ ਵੇਖ ਫਿਰ ਇਹ ਵੀ ਲੈ ਲਈਏ।
ਹੋਰ ਹੋਰ ਵੇਖਣੇ ਮੈਂ।
ਹੋਰ ਵੇਖਣੇ ਆ?
ਹੂੰ।
ਠੀਕ ਹੈ।
ਉਹ ਵਾਲੇ ਡੱਬੇ ਚੋਂ ਕੱਢੀ ਉੱਥੋਂ।
ਹੋਰ ਸਾਰੇ ਨੇ।
ਹੋਰ ਜ਼ਿਆਦਾ ਲੈਣੇ ਆ?
ਹੂੰ, ਚੁਟਕੀ ਲਈ।
ਚੁਟਕੀ ਲਈ ਜ਼ਿਆਦਾ ਹੀ ਲੈ ਜਾਂਦੇ।
ਸਭ ਤੋਂ ਲਾਸਟ ਵਾਲਾ ਡੱਬਾ ਜਿਹੜਾ ਨਾ ਉਹ।
ਉੱਠ ਕੇ ਕੱਢੋ ਕਿਹੜੇ ਵੇਖਣ ਦੇ ਤੁਸੀਂ।
ਉਹ
ਆਹ ਸਭ
ਆਹ ਵਾਲੇ ਚ
ਪਹਿਲੇ ਹਾਂ ਹਾਂ
ਹੂੰ,
ਇਹ 'ਚ ਵੀ ਫਤਿਹ ਆ ਵੇ, ਇਹ 'ਚ ਵੀ ਸੂਟ ਆ ਵੇਖ।
ਇਹ ਵਾਲਾ ਵੀ ਲੈਣਾ।
ਇਹ ਵੀ ਲੈਣਾ ਵਾ?
ਹੂੰ।
ਸਾਰੇ ਪੂਰੀ ਬੁੱਕ ਕਰ ਲਾ। ਇਹ ਆ ਵੀ ਕਿੰਨਾ ਪਿਆਰਾ,
ਠੀਕ ਹੈ।
ਹੂੰ।
ਤੇ ਹੈ ਵੀ ਲ- ਅਹ ਮਤਲਬ ਵੇਖਣ ਨੂੰ ਲੱਗਣ ਡਿਆ ਨਾ ਕਿਤੇ ਜਿੱਦਾਂ ਚਮਕ ਵਾਲਾ ਵਾ, ਪਰ ਹੈ ਸੌਫਟ ਵਾ, ਬਹੁਤ ਸੋਹਣਾ ਲੱਗਣਾ।
ਕਿੰਨਾ ਸੌਫਟ ਜਾ। ਆਹੋ, ਵੇਖ ਕਿੰਨਾ ਸੌਫਟ
ਹਮ।
ਵਾਕਈ।
ਮੈਨੂੰ ਪਤੰਗ ਡੋਰੀ ਨਹੀਂ ਹੁੰਦੀ।
ਫਤਿਹ, ਆ ਲੈ ਲਈਏ ਦੋਵੇਂ ਸੂਟ।
ਨਾ ਸਰਾਰਾ ਹੈ, ਪਲਾਜੋ।
ਹਾਂ, ਪਲਾਜੋ ਸੂਟ
ਆਓ ਦਿਆਲਗੜ੍ਹ
ਚਮਕ
ਹੈਂ।
ਤੇ ਲਓ ਸਮਾਨ।
ਉਦਾਂ ਚਮਕਣ ਦੀ।
ਚਮਕ ਵੇਖ ਕੇ ਲੱਗਦੀ ਕਿ ਜਿੱਦਾਂ ਬੜਾ ਹਨਾ ਸ਼ਾਈਨਿੰਗ ਜੀ ਵਾਲਾ ਵਾ, ਹੈ ਸੌਫਟ ਵਾ।
ਆਹ ਉਹਦੇ ਕਿੰਨੇ ਸੌਫਟ ਹੀ ਉਹ। ਇਹ ਅਬੂ ਨੂੰ ਕਹਿਣਾ ਸੀ ਲੈ ਕੇ ਜਾਂਦੀ ਭੇਡ।
ਅਬੂ ਲਈ ਲਿਆ ਵਾ।
ਆਹ ਵੀ ਉਹਦੇ ਲਈ ਲੈ ਕੇ ਜਾਂਦੀ ਹੈ ਰਾਜੀ।
ਹਮ,
ਆ ਵੀ ਫਿਰ ਮੁੰਡਿਆਂ ਦੇ ਕਿ ਕੁੜੀਆਂ ਦੇ ਆ?
ਕੁੜੀਆਂ ਦੇ, ਕੁੜੀਆਂ ਮੁੰਡਿਆਂ ਸਭ ਹੈਗੇ ਆ।
ਸਭ। ਮੈਂ ਫਿਰ ਫਤਿਹ ਨੂੰ ਲੈ ਕੇ ਜਾਵਾਂ।
ਕਿੱਥੇ?
ਹੈ ਹੀ ਕੁੜੀਆਂ ਦੇ ਸੂਟ ਆ ਤੇ ਫਿਰ ਕੀ ਕਰੀਏ,
ਨਹੀਂ, ਕੁੜੀਆਂ ਮੁੰਡਿਆਂ ਦੇ ਵੀ ਹੈਗੇ ਆ, ਪਰ ਥੋੜੇ ਘੱਟ ਆ ਮੁੰਡਿਆਂ ਦੀ ਵੈਰਾਈਟੀ, ਜਿੱਦਾਂ ਕੁੜੀਆਂ ਦੀ ਬਹੁਤ ਜ਼ਿਆਦਾ।
ਹੂੰ
ਕੁੜੀਆਂ ਦੀ ਜ਼ਿਆਦੀ ਆਉਂਦੀ ਵੈਰਾਈਟੀ।
ਹੂੰ ਹੂੰ
ਚੱਲ ਬੁੜੀਆਂ ਵਾਲੇ ਸੂਟ ਵਿਖਾ ਲਾ।
ਬੁੜੀਆਂ ਨੇ ਬੂਹਾ ਵਿਖਾ ਕੱਢ ਕੇ ਸੋਹਣੇ ਸੋਹਣੇ ਵਿਖਾਓ ਉੱਠ ਕੇ। ਆਓ ਇਹ ਬਲੈਕ ਚਿੱਟਾ ਕੱਪੜਾ ਵੇਖ ਕਿੰਨਾ ਸੋਹਣਾ ਕੋਈ।
ਆਹ ਵੇਖ, ਆਹ ਕਿੰਨਾ ਸੋਹਣਾ ਸੂਟ।
ਹੂੰ ਇਹਦਾ ਵੀ ਦੁਪੱਟਾ ਬੜਾ ਸੋਹਣਾ ਈ।
ਆਹ ਵੇਖ,
ਹੂੰ
ਮੈਂ ਤੰਗ।
ਖੋਲ ਕੇ ਵੇਖ।
ਫਤਿਹ, ਕਿਹੜਾ ਸੂਟ ਲਵਾਂ ਮੈਂ?
ਹੂੰ।
ਉਹ ਫ- ਫਤਿਹ ਜਿਹੜਾ ਕਹਿਣ ਡਿਆ ਮੈਂ ਆ ਮੇਰੀ ਮੰਮਾ ਵਾਸਤੇ ਸੂਟ ਆ, ਇੱਥੇ ਕਿਤੇ ਹੋਣਾ ਮੈਂ ਭੁੱਲ ਗਿਆ।
ਇਹ ਵਾਲਾ।
ਜਿਹੜਾ ਨਹੀਂ ਪੁੱਤ, ਇਹ ਵੀ ਤੇ ਇੱਕ ਹੋਰ ਸੀ ਜਿਹੜਾ ਥੱਲੇ ਕਹਿਣ ਡਿਆ ਆ, ਪੈਚ ਲੱਗੇ ਆ।
ਅੱਛਾ।
ਅੱਛਾ।
ਬਲੂ ਕਲਰ ਦਾ ਸੀ। ਰਮਨ, ਕਿੱਥੇ ਲਾਇਆ ਸੀ ਉਹ?
ਆਹੋ,
ਕਿਹੜਾ ਵਾਲਾ?
ਇੱਥੇ ਪੈਚ ਜੇ ਲੱਗੇ ਸੀ।
ਵਾਕਈ ਜਿਹੜਾ ਵੀਡੀਓ 'ਚ ਵੇਖ ਕੇ ਕਹਿਣ ਡਿਆ ਸੀ ਮੇਰੀ ਮੰਮਾ ਵਾਸਤੇ ਆ, ਉਹ ਤੇ ਨਹੀਂ ਆ ਉੱਪਰ ਉਹ ਪੈਚ ਲੱਗੇ?
ਕਿਹੜੇ ਵਾਲਾ?
ਹਾਂ ਜਿਹੜੇ ਨਹੀਂ ਮੈਂ ਨਹੀਂ ਨਹੀਂ ਆ ਇੱਧਰ
ਆਹ ਵਾਲਾ? ਨਹੀਂ ਨਹੀਂ,
ਤੇ ਪਤੰਗ।
ਆਹ ਬਲੈਕ।
ਡਾਰਕ ਡਾਰਕ ਕਲਰ ਜ਼ਿਆਦਾ ਵਧੀਆ ਲੱਗਦੇ।
ਥੱਲੇ ਸੁੱਟੀ ਜਾ ਤੈਨੂੰ।
ਆਹ ਵੇਖੋ ਉਹਦੇ ਵਿੱਚ
ਆਹੋ,
ਆਲ ਓਵਰ ਸੂਟ ਨਾਲ ਦੁਪੱਟਾ
ਦੁਪੱਟਾ ਹੈ ਨਹੀਂ ਵਿੱਚ ਇਹਦੇ।
ਹੈ ਵਾ ਪੂਰਾ ਖੋਲ ਸੂਟ ਆ, ਪਿਓਰ ਦਾ ਦੁਪੱਟਾ ਨਾਲ।
ਹਾਂ, ਆਈ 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 ਲੱਭ ਗਿਆ, ਪਿਓਰ ਦਾ ਦੁਪੱਟਾ ਨਾਲ। ਠੀਕ ਆ। ਸੂਟ ਤੇ ਪਰ ਇੱਕ ਗੱਲ, ਜਿਹੜਾ ਜੀ ਕਰ ਵੇਖ ਲਈਏ, ਜੀ ਕਰਦਾ ਉਹੀ ਸਵਾਈ ਜਾਈਏ। ਭੂਆ ਦਾ ਆਪ ਜਦੋਂ ਨਹੀਂ ਆਉਂਦੀ ਉਦੋਂ ਮਨ ਬੇਈਮਾਨ ਹੁੰਦਾ ਹੋਣਾ ਵੇਖ ਵੇਖ ਕੇ ਵੀ ਆ ਵੀ ਸਵਾਲਾਂ ਤੇ ਆ ਵੀ ਸਵਾਲਾਂ।
ਹੂੰ ਹੋ ਜਾਂਦਾ ਵਾ। ਹੂੰ ਆਹੋ, ਆਹ ਵੀ
ਆ ਬਲੈਕ ਸੂਟ ਕਿੱਦਾਂ ਬਚ ਗਿਆ? ਬਲੈਕ ਤੋਂ ਲੋਕੀ ਟਿਕਣ ਨਹੀਂ ਦਿੰਦੇ
ਪਤਾ ਨੀ ਕਿੱਦਾਂ ਰਹਿ ਗਿਆ। ਆਹੋ, ਬਲੈਕ ਨੂੰ ਜ਼ਿਆਦਾ ਵਾ ਹੁੰਦਾ।
ਹਨਾ।
ਹੂੰ
ਬਲੈਕ ਨੂੰ ਕੁੜੀਆਂ ਵੀ ਬੜਾ ਪੈਂਦੀਆਂ। ਵੀ ਸੋਹਣਾ ਹੈ। ਆਹ
ਇਹਦੇ ਵਿੱਚ ਬੜੇ ਸੂਟ ਆ।
ਦੁਪੱਟਾ ਕਿੰਨਾ ਸੋਹਣਾ ਹੀ ਹੈ।
ਹੂੰ
ਆਏਗਾ ਬਲੈਕ ਨੂੰ ਤੇ ਭੱਜ ਕੇ ਕੁੜੀਆਂ ਪੈਂਦੀਆਂ ਹੁੰਦੀਆਂ।
ਆਹ ਆ ਪਾਕਿਸਤਾਨੀ।
ਆ ਪਾਕਿਸਤਾਨੀ ਵੇਖ ਲੈਂਦੇ ਆਏ।
ਕੱਲ ਨੂੰ ਖਬਰ ਨਾ ਆਵੇ
ਕਾਦੀ ਕਾਦੀ
ਹੈ, ਦਿਆਲਗੜ੍ਹ ਸੇ ਮਿਲਾ ਪਾਕਿਸਤਾਨੀ ਸੂਟ, ਦਿਆਲਗੜ੍ਹ ਸੇ ਪਕੜਾ ਗਿਆ ਪਾਕਿਸਤਾਨੀ ਸੂਟ।
ਆਹੋ,
ਆਹੋ
ਇਹ ਹਾਂ, ਇਹ ਖਬਰ ਲਿਆ ਦੇ ਤੂੰ ਭਰਾਵਾ ਆਵੇ।
ਆਹੋ, ਹੋਰ ਛੱਡ ਕੇ ਸਾਰੀਆਂ।
ਆਹੋ,
ਹਾਂ, ਆਈ
ਪਾਕਿਸਤਾਨੀ।
ਇਹ ਥੋੜਾ ਲੂਜ਼ ਲੂਜ਼ ਹੀ ਸਵਾਈਆਂ ਤੇ ਵਧੀਆ ਲੱਗਦਾ ਹਨਾ ਭਈ।
ਹੂੰ ਹੂੰ ਆਪ ਤੂੰ ਸਵਾਲ ਆ ਹੁਣ ਤੇਰੇ ਕਹਿ ਮੇਰੇ ਕਹਿਣ ਦਾ ਮਤਲਬ ਤਾਂ ਤੈਨੂੰ ਲੂਜ ਲੂਜ
ਠੀਕ ਹੈ।
ਛੋਟੀ ਦੋ ਤੀਤਾ ਛੋਟੀ ਦੋ
ਫੜਾਇਆ ਵਾ।
ਅੱਛਾ ਅੱਛਾ, ਠੀਕ ਹੈ।
ਤੀਤਾ ਤੀਤਾ।
ਸੁਖਾ ਵਾਲਾ ਸੂਟ ਵੇਖ, ਇਹਦਾ ਦੁਪੱਟਾ ਵੀ
ਵੀਡੀਓ ਬਣਾਉਂਦੇ।
ਹਾਂ, ਆ ਫਿਰ ਪਾਈ ਵਿੱਚ ਦੀ।
ਮਸਤ ਪਿਆ। ਕੋਈ ਨੀ ਕੋਈ ਨੀ, ਖੇਡਣ ਦੇ ਉਹਨੂੰ, ਖੇਡਣ ਦੇ।
ਹਾਂ, ਆਹੋ, ਵੀ ਬੜਾ ਸੋਹਣਾ ਹੈ। ਕਿਸੇ ਵੇਲੇ ਨਾ ਸੂਟ ਦੀ ਨਾ ਟੋਰਾ ਹੁੰਦਾ, ਅਹ ਟੋਰੀ ਹੁੰਦਾ, ਦੁਪੱਟੇ ਨਾਲ ਜ਼ਿਆਦਾ ਗ੍ਰੇਸ ਬਣ ਜਾਂਦੀ ਹੈ ਨਾ।
ਜ਼ਿਆਦੇ ਹੈ ਨਾ। ਵੇ ਦੁਪੱਟਾ ਵੇਖ ਕਿੰਨਾ ਸੋਹਣਾ ਬਣਿਆ ਵਾ,
ਤੇ ਵੀ ਦੁਪੱਟਾ ਵੇਖ ਇਹਦਾ ਕਿੰਨਾ ਪਿਆਰਾ ਬਣਿਆ। ਇਹਦਾ ਕੀ ਪ੍ਰਾਈਸ ਹੈ ਭਈ?
ਲਿਖਿਆ ਨਾ ਉੱਪਰ।
ਸੋਹਣਾ ਹੀ ਹੈ ਸੂਟ।
ਹਮ, ਨੁੱਕਰਾਂ ਵਧੀਆ ਬਣੀਆਂ।
ਸਾਡੀਆਂ ਬੀਬੀਆਂ ਭਾਮੜੀ ਵਾਲੀਆਂ ਨੇ ਲੈਣ ਕਹਿਣਾ ਨਹੀਂ ਭੈਣਾ, ਆਹ ਤਾਂ ਦੋਵੇਂ ਥਾਈਂ ਚੱਲ ਜਾਣਾ ਈ, ਚੰਗੇ ਥਾਂ ਵੀ ਤੇ ਮਾੜੇ ਥਾਂ ਵੀ। ਉਹਨਾਂ ਨੇ ਖਰੀਦਣ ਲੱਗਿਆ ਇਹੀ ਗੱਲ ਕਰਨੀ, ਇਹ ਦੋਵਾਂ ਥਾਵਾਂ ਤੇ ਚੱਲ ਜਾਣਾ।
ਆਹ ਹਾਂ, ਇੱਕੀ ਪੰਜਾਹ।
ਇੱਕੀ ਸੌ ਪੰਜਾਹ ਰੁਪਏ। ਬਾਕੀ ਲੈਸ ਵੀ ਹੈਗਾ ਵਾ। ਕੁਛ ਨਹੀਂ
ਮੌਕੇ ਤੇ ਵੇਖ ਕੇ ਦੱਸ ਦਾਂਗੇ।
ਵੀ ਉਹ ਭੂਆ ਨੇ ਸਮਝਾਇਆ ਵਾ ਵੀ ਮੌਕੇ ਤੇ ਵੀ ਜੇ ਸਾਬੀ ਲੈ ਕੇ ਦੇਣ ਲੱਗੂਗਾ ਸੂਟ,
ਹੂੰ
ਮੰਮਾ,
ਫਿਰ ਮੈਂ ਮੌਕੇ ਤੇ ਕਰ ਲੂੰਗੀ ਲੈਸ।
ਮੌਕੇ ਤੇ ਕਰਾਂਗੇ।
ਮੰਮਾ,
ਹਾਂ,
ਹਾਂ ਹਾਂਜੀ ਪੁੱਤ।
ਮੈਂ ਮੈਨੂੰ ਇੱਕ ਪਰਸ ਪਸੰਦ ਆਇਆ ਤੁਹਾਡੇ ਲਈ।
ਮੇਰੇ ਲਈ ਮੇਰੇ ਪੁੱਤ ਨੂੰ ਪਰਸ ਪਸੰਦ ਆਇਆ ਸੀ ਆਹ ਵਾਲਾ।
ਆਹ
ਪੈਸੇ ਦੋ ਪਹਿਲਾਂ।
ਠੀਕ।
ਚੰਗਾ।
ਉਹ ਕਹਿੰਦੀ ਪੈਸੇ ਦੋ ਪਹਿਲਾਂ।
ਮੇਰੀ ਕੋਲ ਕਚਵਾ ਲਿਓ।
ਮੇਰੀ ਗੋਲਕ ਚ ਲੈ ਲਿਓ।
ਅੱਛਾ, ਗੋਲਕ ਚ ਹੈਗੇ ਆ।
ਹੂੰ, ਤੁਹਾਡੇ ਵਾਲੀ ਚ ਵੀ ਪਏ ਆ, ਉਹ
ਨਹੀਂ ਹੈਗੀ।
ਆਹੋ, ਉਹ ਵੀ ਤਾਂ ਹੀ ਤਾਂ ਮੈਂ ਕਹਿਣ ਵੀ ਹੋ ਸਕਦਾ ਮੇਰੇ ਵਾਲੀ ਵੱਲ ਧਿਆਨ ਹੋਇਆ।
ਚੋਂ ਕੱਢ ਲਾ ਭਈ।
ਤੁਹਾਡੇ ਵਾਲੀ ਚ ਹੀ ਪਾਏ ਮੈਂ।
ਤੁਹਾਡੇ ਵਾਲੀ ਗੋਲਕ ਚ ਵੀ ਪਏ ਆ ਪੈਸੇ।
ਤੂੰ ਆਪਣੇ ਵਾਲੀ ਚ ਜਿੰਨੇ ਪਾਏ ਉਹ ਕੱਢ ਲਾ, ਬਾਕੀ ਨੀ ਦੇਣੇ ਤੈਨੂੰ।
ਉਹਨੇ ਇੱਕ ਬੜਾ ਹੈਵੀ ਜਿਹਾ ਸੂਟ ਸੀ ਨਾ, ਸਕਾਈ ਬਲੂ, ਬੜਾ ਸੋਹਣਾ ਕਲਰ ਸੀ।
ਸੂਟਾ ਵੀ ਬੜਾ ਸੋਹਣਾ। ਮੈਂ ਜੈਲੋ ਸੂਟ ਬਹੁਤ ਖਰੀਦਦੀ ਆ, ਜੈਲੋ ਵਾਲੀ ਤੇ ਆਦਤ ਹੀ ਹੋ ਗਈ।
ਮੈਂ ਵੀ
ਇੱਕ ਫਿਰ ਇਦਾਂ ਦਾ ਹੀ ਮੇਰੇ ਕੋਲ ਹੋ ਹੀ ਸਾਰੇ ਜੈਲੋ ਜੈਲੋ ਗਏ ਸੀ। ਅੱਛਾ, ਆਹ ਵਾਲਾ ਸੂਟ।
ਇਹਦੇ ਨਾਲ ਦਾ ਸੁਖਦੀਪ ਨੇ ਮੰਗਵਾਇਆ ਮਸਟਰਡ ਕਲਰ, ਅਠੱਤੀ ਸੌ ਕੁਛ ਦਾ ਹੋਣਾ ਹੈ।
ਅੱਛਾ। ਹੂੰ, ਲੈ ਦੁਪੱਟਾ ਹੀ ਬਹੁਤ ਸੋਹਣਾ ਵਾ ਤੇ
ਹੂੰ।
ਵਾਕਿਆ ਹੀ ਭੂਈ ਅੱਜ ਜਿੱਦਾਂ ਗਰਮੀਆਂ 'ਚ ਪ੍ਰੋਗਰਾਮ ਆਉਂਦੇ ਆ, ਆਹ ਸੂਟ ਬਹੁਤ ਸੋਹਣਾ।
ਆਹੋ, ਪਾਰਟੀ ਉਹ ਸੂਟ।
ਹੂੰ। ਅੱਛਾ, ਅਠੱਤੀ ਸੌ।
ਇਹਦੇ ਨਾਲ ਦਾ ਮਸਟਰਡ ਸ਼ੇਡ ਹੀ ਸੁਖਦੀਪ ਨੇ ਮੰਗਵਾਇਆ।
ਅੱਛਾ, ਚੱਲ ਪਾਰਸਲ ਕਰਤਾ ਵਾ।
ਹਾਂ, ਰਾਜੂ ਲੈ ਗਈ ਸੀ ਨਾ, ਹੂੰ, ਸਵਾ ਕੇ ਭੇਜਣੇ ਫਿਰ।
ਠੀਕ ਠੀਕ ਹੈ। ਆਹ ਵਾਕਈ ਬਹੁਤ ਸੋਹਣਾ ਸੂਟ ਪਈ ਹੈ।
ਹੂੰ
ਇਹਦੇ ਨਾਲ ਡਾਰਕ ਮੇਕਅਪ ਕਰੋ ਤਾਂ ਬਹੁਤ ਸੋਹਣਾ ਲੱਗਣਾ।
ਹੂੰ।
ਆ ਵੀ ਪਸੰਦ ਆਇਆ ਵਾ?
ਡਾਰਕ ਮੇਕਅਪ ਤੇ ਕੀਤਾ ਵਾ।
ਹੂੰ।
ਦੱਸੀ, ਪਸੰਦ ਆਇਆ?
ਹਾਂ,
ਹੂੰ।
ਸਹੀ ਲੱਗੂ ਮੇਰੇ ਤੇ?
ਮੈਂ ਤੇ ਕਹਿਣ ਡਿਆ।
ਹੂੰ
ਮੈਂ ਤਾਂ ਕਹਿਣ ਡਿਆ, ਕਹਿਣ ਪਰ ਹੌਲੀ ਹੌਲੀ ਡਿਆ ਵਾ।
ਹੂੰ ਆਵਾਜ਼ ਹੀ ਨਹੀਂ ਨਿਕਲਦੀ, ਆਵਾਜ਼ ਹੀ ਬੰਦ ਹੋ ਜਾਂਦੀ ਸਾਬੀ ਦੀ।
ਹਾਂ ਹਾਂ।
ਹੁਣ ਹੀ ਇਹਨੂੰ ਲੜਨ ਨੂੰ ਕਹਿ ਦੋ ਦਸ।
ਹੂੰ।
ਆਹ ਸੂਟ ਫਿਰ ਮੈਂ ਡਨ ਕਰਨਾ। ਅੱਛਾ, ਇੱਧਰ ਪਰਸ ਹੀ ਹੈ।
ਨਹੀਂ, ਇਹ ਇੱਕ ਰਹਿ ਗਿਆ।
ਇਹ ਸੂਟ ਨਾ ਮੇਰੇ ਹਿਸਾਬ ਨਾਲ ਕਿਨੇ ਖਰੀਦਿਆ ਵਿੱਚ ਪਿਆ।
ਥੱਲੇ ਪਏ ਸੀ ਤੇ ਉਹ ਲੈ ਕੇ ਆਈ ਉੱਪਰ।
ਅੱਛਾ ਅੱਛਾ, ਮੈਂ ਘਰੇ ਪਰਸ ਨਾਲ ਸੂਟ ਖਰੀਦਿਆ ਕਿਸੇ ਨੇ।
ਹਾਂ।
ਹਾਏ
ਕੋਈ ਮੇਰੇ ਵਰਗੀ ਰੱਖੀ ਹੋਣੀ ਨਾ ਵੀ ਬੰਦਾ ਮੇਰਾ ਘਰੋਂ ਜਾਊਗਾ ਤੇ ਫਿਰ ਮੈਂ ਭੈਣ ਜੀ ਲੈ ਜਾਊਂਗੀ।
ਬਹੁਤ ਜਾਣਾ।
ਹਜੇ ਉਹ ਘਰ ਵਾ,
ਸਾਬੀ ਗੱਲਾਂ ਦੱਸਣ ਡਈ ਵੇਲਾ, ਇਦਾਂ ਨਿਕਲਦੀਆਂ ਗੱਲਾਂ।
ਵੀ ਘਰੋਂ ਜਾਊਗਾ ਤੇ ਫਿਰ ਭੈਣ ਜੀ ਮੈਂ ਹੌਲੀ ਜੀ ਲੈ ਜਾਊਂਗੀ।
ਥੋੜੀ ਘੰਟੇ ਨੂੰ ਬਾਅਦ
ਆਹ ਪਰਸ ਲਿਫਾਫਾ ਤਿਆਰ ਹੀ ਰੱਖਿਓ, ਇੱਧਰ ਉੱਧਰ ਹੁੰਦਾ ਮੈਂ ਭੱਜ ਕੇ ਲੈਣ ਆ ਜਾਊਂਗੀ।
ਹਾਂ।
ਅੱਗੇ ਬੀਬੀਆਂ ਨੂੰ ਆਦਤ ਹੁੰਦੀ ਸੀ ਨਾ ਏਦਾਂ।
ਹੁਣ ਵੀ ਹੋ ਸਕਦੀ।
ਜਿਨ੍ਹਾਂ ਨੂੰ ਹੈਗੀ ਉਹਨਾਂ ਨੂੰ ਹੈਗੀ ਤੇਰੇ ਵਰਗੀ।
ਆਹੋ, ਜਿਨ੍ਹਾਂ ਨੂੰ ਹੈਗੀ ਉਹਨਾਂ ਨੂੰ।
ਨਹੀਂ, ਮੈਂ ਹੁਣ ਸਾਹਮਣੇ ਲੈਣੀ ਆ, ਆ ਕੇ ਨੂੰ ਕਹਿ ਡੱਕ ਕੇ ਵਿਖਾਏ।
ਹਾਂ, ਇੰਨਾ ਡਰ ਹੋ ਗਿਆ ਤੈਨੂੰ?
ਹੋਰ ਹੁਣ ਮੇਰੀ ਇੱਕੋ ਧਮਕੀ ਹੁੰਦੀ,
ਕੋਈ ਨਹੀਂ, ਮੀਂਹ ਆਉਣ ਡਿਆ ਵਾ, ਪਾਣੀ ਕਿੰਨਾ ਕੁ ਚਾਹੀਦਾ ਲਈ।
ਸੂਟ ਲੈ ਕੇ ਦੇਣਾ ਕਿ ਨਹੀਂ? ਨਹੀਂ ਲੈ ਕੇ ਦੇਣਾ, ਮੈਂ ਵੀਡੀਓ ਨਹੀਂ ਬਣਾਉਣੀ ਤੇਰੇ ਨਾਲ ਸਵੇਰੇ।
ਅੱਛਾ।
ਹੁਣ ਤਾਂ ਧਮਕੀ ਬੜੀ ਵਧੀਆ ਵਾ।
ਹੂੰ
ਲੈ ਹਾਂ, ਮਾੜਾ ਵਾ ਕਿਤੇ।
ਹੂੰ, ਸਾਰੇ ਸੋਹਣੇ ਆ।
ਹੂੰ ਮੈਂ ਤਾਂ ਆਖਣ ਡਈ ਆ ਆਹ ਕਿੰਨਾ ਵਧੀਆ, ਇਹੀ ਲੈ ਲੈਣੀ ਆ। ਇੱਕ ਵਾਰੀ ਅੱਗੇ ਕਮੈਂਟ ਆਉਂਦਾ ਹੁੰਦਾ ਸੀ ਪਿਛਲੇ ਵੀਡੀਓ 'ਚ, ਸੁੱਖ ਧੰਨ ਤੂੰ ਤੇ ਧੰਨ ਤੇਰੇ ਸੂਟ ਤੇ ਧੰਨ ਵਿਚਾਰਾ ਸਾਬੀ ਜਿਹੜਾ ਤੈਨੂੰ ਇੰਨੇ ਸੂਟ ਲੈ ਲੈ ਕੇ ਦਿੰਦਾ।
ਅੱਛਾ, ਤੇ ਕਹਿ ਸੂਟ ਹੀ ਲੈ ਕੇ ਦੇਣ ਦਾ ਸਾਨ ਕਰਨਾ ਉਹਨੇ, ਲੈ ਕੇ ਨੀ ਦੇਣਾ।
ਹਾਂ, ਤੇ ਮੈਂ ਲੈ ਕੇ ਨੀ ਦੇਣੇ ਉਹਨੇ। ਹਾਂ, ਮੈਂ ਕੰਮ ਨਹੀਂ ਕਰਦੀ ਨਾਲ।
ਤੇ ਫਿਰ ਹੈ ਨਹੀਂ, ਕਹਿ ਸੂਟ ਨਾਲ ਪਾਣੀ ਲੈ ਲੈ, ਸੂਟ ਨਾਲ ਲੈ ਕੇ ਦਊਗਾ ਤੇ
ਹਾਂ ਠੀਕ ਆ, ਓਕੇ।
ਹਾਂ ਹਾਂ।
ਪਾਣੀ ਪੀ ਤੇ ਚੱਲੀਏ ਹੁਣ ਫਿਰ
ਕਿੱਥੇ ਜਾਣਾ ਈ?
ਘਰ ਨੂੰ ਭੂਆ।
ਸੋ ਉਹ ਫਤਿਹ ਕਹਿੰਦਾ ਨਹੀਂ ਜਾ। ਫਤਿਹ ਇੱਧਰ ਆ,
ਪਤਾ ਕਹਿੰਦਾ ਦੋ ਦਿਨ ਰਹਿਣਾ ਵਾ।
ਫਤਿਹ ਇੱਧਰ ਆ, ਗੱਲ ਸੁਣ।
ਅਬੇ ਗੱਲ ਸੁਣ।
ਕਹਿ ਸਬਸਕ੍ਰਾਈਬ ਲਾਈਕ
ਉਹਨਾਂ ਕਾ ਤੁਸੀਂ ਕਹਿੰਦੇ ਸੀ ਤੁਸੀਂ ਨਹੀਂ ਰਹਿਣਾ ਦੋ ਦਿਨ।
ਆਂਦਾ ਮੈਂ ਨਹੀਂ ਆਉਣਾ, ਤੁਸੀਂ ਕਹਿਣ ਦੇ ਨਹੀਂ ਰਹਿਣਾ ਦੋ ਦਿਨ।
ਰਹਿਣਾ ਵਾ ਕਹਿੰਦੇ ਰਹਿਣਾ, ਗੱਲ ਸੁਣ।
ਚੱਲ ਰਹਿ ਪੈਨੇ, ਆ ਜਾ।
ਹਾਏ ਉਹ ਇਹ ਡਿੱਗ ਜਾਣੇ, ਫੜੀ ਰਮਨ ਇਹਦੇ ਕੋ।
ਚੱਲ।
ਸੂਟ ਖਰੀਦਣ ਵੀ ਆਓ ਤੇ ਸਾਰੇ ਜਾਣੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਤੇ ਕਮੈਂਟ ਕਰਿਆ ਕਰੋ ਸੋਹਣੇ ਸੋਹਣੇ।
ਸੋਹਣੇ ਸੋਹਣੇ।
ਸੋਹਣੇ ਸੋਹਣੇ ਹੀ ਕਿ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੁਸੀਂ ਵੀ ਬਹੁਤ ਸੁਸਤੀ ਤੇ ਭਰੇ ਹੋ।
ਮੈਨੂੰ ਆਉਂਦੀ ਨੀਂਦ, ਭੂਆ ਕਹਿੰਦੀ ਚਲੋ ਚੱਲੀਏ ਚਾਹ ਬਣਾਈਏ ਪੀਏ। ਤੇ ਠੀਕ ਠੀਕ ਆ ਫਿਰ, ਓਕੇ ਬਾਏ ਬਾਏ।
ਚਾਹ ਦੇ ਨਾਲ ਤੇ ਨਹੀਂ ਆਉਣ ਡੈ ਪਈ ਨੀਂਦ।
ਸਾਰੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਿਓ ਜੀ ਚੈਨਲ ਨੂੰ।
ਹੂੰ ਹਾਂ
ਠੀਕ ਆ, ਤੇ ਵਧੀਆ ਵਧੀਆ ਸੂਟ ਲੈਣ ਲਈ, ਸਮਾਨ ਲੈਣ ਲਈ ਦਿਆਲਗੜ੍ਹ ਇੱਥੇ ਵਿਜ਼ਿਟ ਕਰੋ।
ਹਾਂ, ਬਾਕੀ ਭੂਆ ਜਿਹੜੇ ਆਨਲਾਈਨ ਵੀ ਆਰਡਰ ਕੀ ਕਰ ਦਿੰਦੇ ਆ, ਆਨਲਾਈਨ ਵੀ ਪਾਰਸਲ ਕਰ ਦਿੰਦੇ ਆ।
ਤੇ ਹਾਂ, ਆਨਲਾਈਨ ਵੀ ਪਾਰਸਲ ਹੋ ਜਾਂਦੇ। ਹਾਂ, ਠੀਕ ਆ ਜੀ, ਓਕੇ।
ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।